ਕੱਲ੍ਹ ਨੂੰ ਤੁਹਾਨੂੰ ਪੱਗ ਬੰਨ੍ਹਣ ਵਾਸਤੇ ਜਾਂ ਕੜਾ ਪਾਉਣ ਵਾਸਤੇ ਹੋ ਸਕਦਾ ਹੈ ਕਿ ਹਿੰਦੁਸਤਾਨ ਦੀ ਸਰਕਾਰ ਤੋਂ ਤੁਹਾਨੂੰ ਇਜਾਜ਼ਤ ਲੈਣੀ ਪਵੇ। ਸਭ ਤੋਂ ਵੱਡੀ ਜਿਹੜੀ ਬੇਅਦਬੀ ਕੀਤੀ ਗਈ ਹਿੰਦੂ ਧਰਮ ਦੀ, ਉਹ BJP ਨੇ ਕੀਤੀ। ਸੋ Rahul Gandhi ਨੇ ਕਿਹਾ ਕਿ ਹੋ ਸਕਦਾ ਹੈ ਕੱਲ੍ਹ ਨੂੰ ਤੁਸੀਂ ਇਹੋ ਜਿਹਾ ਦੇਸ਼ ਚਾਹੁੰਦੇ ਹੋ ਕਿ ਜਿੱਥੇ ਤੁਹਾਨੂੰ ਹਰ ਚੀਜ਼ ਦੀ ਇਜਾਜ਼ਤ ਲੈਣੀ ਪਵੇ। ਸਭ ਤੋਂ ਪਹਿਲਾਂ ਤਾਂ ਪੱਤਰਕਾਰ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸ਼ਾਰਟ ਨੋਟਿਸ ਤੇ ਸਮਾਂ ਕੱਢ ਕੇ ਇੱਥੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਹੋ। ਜਿਹੜਾ ਇਸ਼ੂ ਹੈਗਾ, ਜਿਸ ਮੁੱਦੇ ਤੇ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ, ਉਹ ਇਹ ਹੈਗਾ ਕਿ Rahul Gandhi ਜੀ ਨੇ ਅਮਰੀਕਾ ਦੇ ਵਿੱਚ ਜੋ ਸਰਦਾਰ ਸਾਹਿਬ ਨੂੰ, ਇੱਕ ਸਿੱਖ ਨੂੰ ਪੁੱਛਿਆ ਕਿ ਉਹਨਾਂ ਨੇ ਕਿਹਾ ਕਿ ਭਾਈ ਆਪਕਾ ਤੁਹਾਡਾ ਨਾਮ ਕੀ ਹੈ, ਤੇ ਉਹਨਾਂ ਨੇ ਆਪ ਦਾ ਨਾਮ ਦੱਸਿਆ। ਉਹਨਾਂ ਨੇ ਕਿਹਾ ਕਿ ਕੱਲ੍ਹ ਨੂੰ ਤੁਹਾਨੂੰ ਪੱਗ ਬੰਨ੍ਹਣ ਵਾਸਤੇ ਜਾਂ ਕੜਾ ਪਾਉਣ ਵਾਸਤੇ ਹੋ ਸਕਦਾ ਹੈ ਕਿ ਹਿੰਦੁਸਤਾਨ ਦੀ ਸਰਕਾਰ ਤੋਂ ਤੁਹਾਨੂੰ ਇਜਾਜ਼ਤ ਲੈਣੀ ਪਵੇ। ਇਹਦਾ ਮਤਲਬ ਇਹ ਸੀਗਾ ਕਿ ਜਿਸ ਪ੍ਰਕਾਰ ਦੇ ਹਾਲਾਤ ਅੱਜ ਹਿੰਦੁਸਤਾਨ 'ਚ ਬਣਦੇ ਜਾ ਰਹੇ ਨੇ, ਅੱਜ ਤਾਂ ਕੇਵਲ ਮੁਸਲਮਾਨਾਂ ਭਰਾਵਾਂ ਤੇ ਹਮਲਾ ਹੈ ਜਾਂ ਮਿਨੋਰਿਟੀ, ਹੌਲੀ ਹੌਲੀ ਇਹਨਾਂ ਨੇ ਵੱਖ-ਵੱਖ ਮਿਨੋਰਿਟੀਜ਼ ਤੇ ਹਮਲਾ ਹੋ ਸਕਦਾ ਹੈ, ਕਿਉਂਕਿ ਜਿਸ ਪ੍ਰਕਾਰ ਦੀ ਰਾਜਨੀਤੀ BJP ਕਰ ਰਹੀ ਹੈ, ਮੈਂ ਸਮਝਦਾ ਕਿ ਦੇਸ਼ ਨੂੰ ਵੰਡਣ ਵਾਲੀ ਰਾਜਨੀਤੀ ਹੈ। ਇਹਨਾਂ ਚੁਣਾਵ ਦੇ ਦਰਮਿਆਨ ਤੁਸੀਂ ਆਪ ਦੇਖਿਆ ਹੋਣਾ, ਹਿੰਦੂ ਸਿੱਖ ਭਾਈਚਾਰੇ ਨੂੰ ਵੰਡਿਆ ਗਿਆ, ਦਲਿਤ ਭਰਾਵਾਂ ਨੂੰ ਅਲੱਗ ਵੰਡਿਆ ਗਿਆ, ਮੁਸਲਮਾਨ ਭਰਾਵਾਂ ਨੂੰ ਅਲੱਗ ਵੰਡਿਆ ਗਿਆ। ਕਾਂਗਰਸ ਪਾਰਟੀ ਇਹੋ ਜਿਹੀ ਸਿਆਸਤ ਦੀ ਨਾ ਤਾਂ ਹਾਮੀ ਕਾਂਗਰਸ ਨੇ ਕਦੇ ਭਰੀ ਹੈ ਤੇ ਨਾ ਭਰਦੀ ਹੈ। ਕਾਂਗਰਸ ਹਮੇਸ਼ਾ ਕਹਿੰਦੀ ਹੈ ਕਿ ਸਾਡੀ ਸੋਚ ਸੈਕੂਲਰ ਹੈ, ਅਸੀਂ ਹਿੰਦੂਆਂ ਦਾ, ਮੁਸਲਮਾਨਾਂ ਦਾ, ਸਿੱਖਾਂ ਦਾ, ਦਲਿਤ ਭਰਾਵਾਂ ਦਾ, ਓਬੀਸੀਆਂ ਦਾ, ਰਵਿਦਾਸੀਆਂ ਦਾ, ਬਾਲਮੀਕੀਆਂ ਦਾ, ਜਿੰਨੀਆਂ ਵੀ ਛੱਤੀ ਬਰਾਦਰੀਆਂ ਹੈਗੀਆਂ, ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ ਤੇ ਉਹਨਾਂ ਦੇ ਧਰਮਾਂ ਦਾ ਵੀ ਸਨਮਾਨ ਕਰਦੇ ਹਾਂ, ਉਹਨਾਂ ਦੇ ਵੱਖ-ਵੱਖ ਧਰਮਾਂ ਨੂੰ ਮੰਨਣ ਦੇ ਤਰੀਕਿਆਂ ਦਾ ਵੀ ਸਨਮਾਨ ਕਰਦੇ ਹਾਂ, ਉਹਨਾਂ ਦੀ ਆਸਥਾ ਦਾ ਵੀ ਸਨਮਾਨ ਕਰਦੇ ਹਾਂ, ਚਾਹੇ ਕਿਸੇ ਦੀ ਆਸਥਾ ਕਿਸੇ ਦੇ ਪ੍ਰਤੀ ਹੈ। ਇਸੇ ਕਰਕੇ ਤਾਂ Rahul Gandhi ਜੀ ਨੇ ਸ਼ਿਵਜੀ ਮਹਾਰਾਜ ਜੀ ਦੇ ਬਾਰੇ ਦੇਸ਼ ਦੀ ਸੰਸਦ ਦੇ ਵਿੱਚ ਗੁਰੂ ਨਾਨਕ ਦੇ ਜਿਹੜਾ ਸੁਨੇਹਾ ਸੀ, ਗੁਰੂ ਨਾਨਕ ਦੀ ਫੋਟੋ ਦਿਖਾ ਕੇ ਸੰਸਦ ਦੇ ਵਿੱਚ ਉਹ ਸੁਨੇਹੇ ਨੂੰ ਕੀਤਾ। ਗੁਰੂ ਨਾਨਕ ਕੀ ਚਾਹੁੰਦੇ ਸਨ, ਗੁਰੂ ਨਾਨਕ ਦੀ ਨਾਮਲੇਵਾ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਸਨ, ਸ਼ਿਵਜੀ ਮਹਾਰਾਜ ਜੀ ਦੇ ਤ੍ਰਿਸ਼ੂਲ ਦਾ ਕੀ ਮਾਇਨੇ ਹੈਗਾ, ਸੋ ਮਾਨ ਸਨਮਾਨ ਦੇ ਨਾਲ ਸਾਰਾ ਜਿਹੜਾ ਸੰਸਦ ਦਾ ਭਾਸ਼ਣ ਕਿ ਨਾ ਹਿੰਦੂ ਜਿਹੜਾ ਹੈਗਾ, ਤੁਸੀਂ ਯਾਦ ਹੋਣਾ ਹੈ, ਉੱਥੇ ਸੰਸਦ 'ਚ ਕਿਹਾ ਕਿ ਜਿਹੜਾ ਹਿੰਦੂ ਹੈ ਉਹ ਕਿਸੇ ਨੂੰ ਡਰਾਉਂਦਾ ਨਹੀਂ ਹੈ, ਡਰੋ ਮਤ, ਡਰਾਓ ਮਤ। ਕਹਿਣ ਦਾ ਮਤਲਬ ਜਿਹੜਾ ਕੋਈ ਵੀ ਧਰਮ ਹੈ, ਚਾਹੇ ਉਹ ਹਿੰਦੂ ਧਰਮ ਹੈ, ਚਾਹੇ ਉਹ ਸਿੱਖ ਧਰਮ ਹੈ, ਚਾਹੇ ਉਹ ਮੁਸਲਮਾਨ ਧਰਮ ਹੈ, ਚਾਹੇ ਕ੍ਰਿਸਚੀਅਨਸ ਹੈ, ਇਹ ਕਿਸੇ ਨੂੰ ਡਰਾਉਣ ਦੀ ਪ੍ਰੇਰਨਾ ਸਾਡਾ ਕੋਈ ਧਰਮ ਨਹੀਂ ਦਿੰਦਾ। ਇਹ ਇੱਥੇ ਇੱਥੇ ਵਖਰੇਵੇਂ ਪਾ ਦਿੱਤੇ ਗਏ BJP ਸਰਕਾਰ ਦੁਆਰਾ ਕੇਵਲ ਵੋਟਾਂ ਦੀ ਰਾਜਨੀਤੀ ਵਾਸਤੇ। ਇਸ ਕਰਕੇ ਇਹ ਸਾਰਾ ਜਿਹੜਾ ਅਡੰਬਰ ਰਚਿਆ ਗਿਆ। ਮੈਂ ਤਾਂ ਕਹਿੰਦਾ ਸਭ ਤੋਂ ਵੱਡੀ ਜਿਹੜੀ ਬੇਅਦਬੀ ਕੀਤੀ ਗਈ ਹਿੰਦੂ ਧਰਮ ਦੀ, ਉਹ BJP ਨੇ ਕੀਤੀ। ਰਾਮ ਜੀ ਦੇ ਜਿਹੜੇ ਝੰਡੇ ਲਾਏ ਗਏ ਜਗ੍ਹਾ ਜਗ੍ਹਾ ਚੌਂਕਾਂ ਤੇ ਇੱਕ ਦਿਨ ਪਹਿਲਾਂ, ਤੇ ਫਿਰ ਉਹ ਹਵਾ ਨਾਲ ਉੱਡ ਉੱਡ ਕੇ ਉਹ ਸੜਕਾਂ ਦੇ ਵਿੱਚ ਡਿੱਗੇ। ਮੇਰਾ ਖਿਆਲ ਝੰਡੇ ਤੇ ਫੋਟੋ ਸਾਡੇ ਗੁਰੂ ਰਾਮ ਭਗਵਾਨ ਜੀ ਦੀ ਹੋਣੀ ਨਹੀਂ ਚਾਹੀਦੀ, ਪਰ ਲੇਕਿਨ ਉਹ ਝੰਡਾ ਜਾਣ ਬੁੱਝ ਕੇ ਚੌਂਕਾਂ 'ਚ, ਚੁਰਾਹਿਆਂ 'ਚ, ਮੋੜਾਂ ਤੇ, ਗਰਿੱਲਾਂ ਤੇ ਬੰਨ੍ਹ ਦਿੱਤੇ ਗਏ ਤਾਂ ਜੋ ਕਿ ਪੋਲਰਾਈਜੇਸ਼ਨ ਕਰਨਾ ਚਾਹੁੰਦੇ ਸੀ। ਸੋ ਇਹ ਇਹ ਬੇਅਦਬੀ ਸੀਗੀ। ਸੋ Rahul Gandhi ਨੇ ਕਿਹਾ ਕਿ ਹੋ ਸਕਦਾ ਹੈ ਕੱਲ੍ਹ ਨੂੰ ਤੁਸੀਂ ਇਹੋ ਜਿਹਾ ਦੇਸ਼ ਚਾਹੁੰਦੇ ਹੋ ਕਿ ਜਿੱਥੇ ਤੁਹਾਨੂੰ ਹਰ ਚੀਜ਼ ਦੀ ਇਜਾਜ਼ਤ ਲੈਣੀ ਪਵੇ। ਕਿਸੇ ਸਿੱਖ ਮਰਿਆਦਾ ਦਾ ਉਹਨਾਂ ਨੇ ਕੋਈ ਐਸੀ ਗੱਲ ਨਹੀਂ ਕਹੀ ਜਿਹਦੇ ਨਾਲ ਸਿੱਖਾਂ ਨੂੰ ਜਾਂ ਸਿੱਖਾਂ ਦੇ ਮਨ ਨੂੰ ਠੇਸ ਪਹੁੰਚੀ ਹੋਵੇ। ਮੈਂ ਵੀ ਇੱਕ ਸਿੱਖ ਹਾਂ, ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦਾ ਹਾਂ, ਔਰ Rahul Gandhi ਐਸਾ ਵਿਅਕਤੀ ਜਿਹਨੇ ਹਰਮੰਦਰ ਸਾਹਿਬ ਤਿੰਨ ਦਿਨ ਬੈਠ ਕੇ ਨਾ ਇੱਕ ਵਾਰੀ ਨਹੀਂ, ਮੇਰੇ ਖਿਆਲ ਜਿੰਨੇ ਵਾਰੀ Punjab ਆਏ ਕੋਸ਼ਿਸ਼ ਕੀਤੀ ਕਿ ਹਰਮੰਦਰ ਸਾਹਿਬ ਨਤਮਸਤਕ ਹੋਣ, ਪੱਗ ਬੰਨਣ, ਜਾਂ ਫਿਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਪਣੀ ਯਾਤਰਾ ਆਰੰਭ ਕੀਤੀ। ਇਹ ਕਿਉਂ ਹੋਇਆ? Rahul Gandhi ਨੇ ਗੱਲ ਕਿਉਂ ਕਹੀ? ਉਹਦਾ ਕਾਰਨ ਕੀ ਸੀਗਾ ਕਿ BJP ਨੇ ਜਦੋਂ ਸਾਡਾ ਕੇਸਰੀ ਝੰਡਾ ਕਿਸਾਨਾਂ ਨੇ ਜਾ ਕੇ ਲਾਲ ਕਿਲੇ ਤੇ ਲਹਿਰਾਤਾ ਤੇ ਉਹਨਾਂ ਨੂੰ ਖਾਲਿਸਤਾਨੀ BJP ਨੇ ਨਹੀਂ ਕਿਹਾ? ਕਿ ਇਹ ਸਿੱਖਾਂ ਦਾ ਅਪਮਾਨ ਨਹੀਂ ਸੀ ਕਿ ਸਿੱਖ ਨੂੰ ਆਪਦਾ ਝੰਡਾ ਜੇ ਲਹਿਰਾ ਤੇ ਉਹਨੂੰ ਖਾਲਿਸਤਾਨ ਦਾ ਰੂਪ ਦਿੱਤਾ ਗਿਆ ਔਰ ਸਾਰੇ ਟੀਵੀ ਚੈਨਲਾਂ ਤੇ ਤੁਸੀਂ ਚਲਾਇਆ ਕਿ ਇਹ ਨਕਸਲਾਈਟ ਹੈ, ਇਹ ਤਾਂ ਟੈਰੋਰਿਸਟ ਨੇ, ਇਹ ਖਾਲਿਸਤਾਨੀ ਨੇ, ਇਹ ਵੱਖਰੇ ਭਾਰਤ ਦੀ ਮੰਗ ਕਰਦੇ ਹੈ। ਕੀ ਇਹ ਸਿੱਖਾਂ ਦਾ, ਮੈਂ ਸਮਝਦਾ ਕਿ ਅਪਮਾਨ ਨਹੀਂ ਕੀਤਾ ਤੁਸੀਂ? ਫਿਰ ਆਦਰਨੀय ਪ੍ਰਧਾਨ ਮੰਤਰੀ ਜੀ ਇੱਥੇ ਆਏ ਸਨ, Punjab ਆਏ, Punjab ਆਏ ਤੇ ਫਿਰ ਫਿਰੋਜ਼ਪੁਰ ਤੋਂ ਮੁੜ ਗਏ। ਜਦੋਂ ਉਹਨਾਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਨੇ ਜਿਹੜਾ ਧਰਨਾ ਲਾਇਆ ਸੀ, ਉਹਨਾਂ ਨੇ ਕਿਹਾ ਕਿ ਮੈਂ ਬਚ ਕਰ ਆ ਗਿਆ ਹੂੰ, ਮੈਂ ਬਚ ਗਿਆ ਹੂੰ। ਇਹਦਾ ਮਤਲਬ ਸਿੱਖ ਤੁਹਾਨੂੰ ਮਾਰਨਾ ਚਾਹੁੰਦੇ ਸਨ? ਇਹ ਸਿੱਖਾਂ ਦਾ ਅਪਮਾਨ ਨਹੀਂ ਹੈ?
ਮੇਰੇ ਕਹਿਣ ਦਾ ਮਤਲਬ, ਕੰਗਣਾ ਰਣੌਤ ਨੇ ਕਿਹਾ ਸਾਡੀਆਂ ਮਾਵਾਂ ਦੇ ਬਾਰੇ, ਸਾਡੀਆਂ ਭੈਣਾਂ ਦੇ ਬਾਰੇ ਕਿ ਉੱਥੇ ਤਾਂ ਭਾੜੇ ਤੇ ਲਿਆਈਆਂ ਗਈਆਂ ਔਰਤਾਂ ਆਈਆਂ ਨੇ। ਕੀ ਇਹ ਸਿੱਖਾਂ ਦਾ ਅਪਮਾਨ ਨਹੀਂ ਹੈ ਕਿ BJP ਦੀ ਸੰਸਦ ਇਹ ਗੱਲ ਕਹਿੰਦੀ ਹੈ? ਕੰਗਣਾ ਰਣੌਤ ਨੇ ਕਿਹਾ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ ਸਾਡਾ ਉੱਥੇ। ਕੰਗਣਾ ਰਣੌਤ ਕਹਿੰਦੀ ਕਿ ਕਿਸਾਨ ਉਸ ਮੋਰਚੇ ਦੇ ਵਿੱਚ ਤਾਂ ਰੇਪ ਹੁੰਦੇ ਸਨ। ਕੀ ਇਹ ਸਿੱਖਾਂ ਦਾ ਅਪਮਾਨ ਨਹੀਂ ਹੈ? ਸੋ ਮੇਰੇ ਕਹਿਣ ਦਾ ਮਤਲਬ ਹੈ, Rahul Gandhi ਨੂੰ ਸਿੱਖ ਬਾਰੇ, ਸਿੱਖ ਹਿਸਟਰੀ ਬਾਰੇ ਬਹੁਤ ਵਧੇਰੇ ਜਾਣਕਾਰੀ ਹੈ। ਨਾ ਕੇਵਲ ਸਿੱਖ ਹਿਸਟਰੀ ਬਾਰੇ, ਉਹ ਸਾਰੇ ਰਿਲੀਜਨਸ ਦੇ ਬਾਰੇ Rahul Gandhi ਪੜ੍ਹਦੇ ਨੇ। ਮੈਨੂੰ ਪਤਾ ਹੈ ਕਿ ਕਈ ਵਾਰੀ ਸਾਡੇ ਨਾਲ ਵੀ ਤੁਰੇ ਜਾਂਦੇ ਜਾਂਦੇ ਯਾਤਰਾ ਦੇ ਸਮੇਂ ਗੁਰੂ ਗੋਬਿੰਦ ਸਿੰਘ ਜੀ ਸ਼ਹਾਦਤ ਬਾਰੇ, ਫਿਰ ਅੰਤਿਮ ਸਮੇਂ ਕੀ ਹੋਇਆ, ਕਿੱਥੇ ਹੋਇਆ, ਕਈ ਥਾਵਾਂ ਤੇ ਸਾਡਾ ਅਟਕ ਜਾਂਦਾ ਸੀ, ਪਰ ਉਹਨਾਂ ਨੇ ਹਿਸਟਰੀ ਨੂੰ ਪੜ੍ਹ ਕੇ ਉਹਦੇ ਤੇ ਬੜੀ, ਮੈਨੂੰ ਲੱਗਦਾ, ਵਿਸਤਾਰਪੂਰਵਕ ਜਿਹੜੀ ਨੌਲੇਜ ਹੈ ਜਿਹੜੀ ਉਹਨਾਂ ਨੇ ਗ੍ਰਹਿਣ ਕੀਤੀ ਵੀ ਹੈ। ਸੋ ਕੋਈ ਉਥੋਂ ਜੰਗਪੁਰੇ ਦਾ ਖੜਾ ਹੋ ਕੇ ਇੱਕ ਜਿਹੜਾ ਚਾਰ ਵਜੇ ਲੋਕ ਦਾਰੂ ਦਾ ਸੇਵਨ ਕਰਦੇ ਹੈ ਤੇ ਉਹ Rahul Gandhi ਨੂੰ ਕਹਿੰਦਾ ਕਿ ਅਸੀਂ ਤੈਨੂੰ ਸਬਕ ਸਿਖਾਵਾਂਗੇ, ਅਸੀਂ ਦੱਸਾਂਗੇ, ਤੇਰੇ ਨਾਲ ਇਹ ਹੋਏਗਾ। ਇਹੋ ਜਿਹੇ ਲੋਕਾਂ ਤੇ ਕੀ ਪੁਲਿਸ ਕਾਰਵਾਈ ਨਹੀਂ ਹੋਣੀ ਚਾਹੀਦੀ? ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਦੀ, ਜਿਹੜੇ ਲੋਕ Rahul Gandhi ਦੇ ਬਾਰੇ ਬਿਨਾਂ ਕਿਸੇ ਗੱਲ ਤੋਂ ਟਿੱਪਾ ਟਿੱਪਣੀ ਕਰ ਰਹੇ, ਔਰ ਜਿਹੜੇ ਲੋਕ ਕੱਲ ਤੱਕ Rahul Gandhi ਦੇ ਮਗਰ ਮਗਰ ਘੁੰਮਦੇ ਸਨ, ਤਲਵੇ ਚੱਟਦੇ ਸਨ, ਅੱਜ ਉਹ ਨਵੇਂ ਨਵੇਂ BJP 'ਚ ਗਏ ਹੈ, ਉਹ Rahul Gandhi ਤੇ ਸਵਾਲ ਚੱਕਦੇ ਨੇ। Rahul Gandhi ਨੂੰ ਕਹਿੰਦੇ Rahul Gandhi ਵਿਦੇਸ਼ੀ ਹੈ। ਕੀ ਨਜ਼ਰ ਨਹੀਂ ਆਇਆ ਮਗਰਲੇ ਵੀਹ ਸਾਲ ਦਾ ਵੀ Rahul Gandhi ਵਿਦੇਸ਼ੀ ਹੈ? ਇਹ ਐਕਚੁਅਲੀ ਕੀ ਹੈ ਕਿ ਡਰ ਸਤਾ ਰਿਹਾ BJP ਨੂੰ, ਡਰ ਸਤਾ ਰਿਹਾ। ਇੱਕ ਵਿਅਕਤੀ ਜਿਹੜਾ ਨਿਡਰ ਹੋ ਕੇ ਹਿੰਦੁਸਤਾਨ ਦੀ ਸਰਕਾਰ ਦੇ ਅੱਗੇ ਹੈ, ਨਿਡਰ ਹੋ ਕੇ ਖੜਾ ਹੈ, ਜਿਹਨੂੰ ਕੋਈ ਡਰ ਭੈ ਨਹੀਂ ਹੈ, ਜਿਹਨੂੰ ਈਡੀ ਨੇ ਬੁਲਾ ਲਿਆ, ਜਿਹਨੂੰ ਇੱਕ ਇੱਕ ਵਜੇ ਤੱਕ ਈਡੀ ਬੁਲਾਉਂਦੀ ਰਹੀ, ਜਿਹਨੂੰ ਦੋ ਸਾਲ ਦੀ ਸਜ਼ਾ ਕਰ ਦਿੱਤੀ ਗਈ, ਜਿਹਦੇ ਤੋਂ ਘਰ ਛੁਡਵਾ ਲਿਆ ਗਿਆ, ਜਿਹਦੀ ਸਦੱਸਤਾ ਰੱਦ ਕਰ ਦਿੱਤੀ ਗਈ, ਉਹਦੇ ਤੋਂ ਡਰ ਸਤਾ ਰਿਹਾ ਕਿ Rahul Gandhi ਆਂਧੀ ਦੀ ਤਰ੍ਹਾਂ ਅੱਗੇ ਵਾਧਾ ਤੁਰਿਆ ਆ ਰਿਹਾ, ਵਾਧਾ ਤੁਰਿਆ। Rahul Gandhi ਦੀ ਲੋਕਪ੍ਰਿਯਤਾ ਦੇਸ਼ ਵਿਦੇਸ਼ਾਂ 'ਚ ਅੱਜ ਲੋਕ ਕਹਿਣ ਲੱਗੇ ਕਿ Rahul Gandhi, Rahul Gandhi ਹੈ।
Rahul Gandhi ਉਹ ਵਿਅਕਤੀ ਹੈ, ਦੁਨੀਆ ਭਰ ਦੇ ਅੰਬਾਨੀਆਂ ਦੇ ਵਿਆਹ ਦੇ ਵਿੱਚ ਹਾਲੀਵੁੱਡ, ਬਾਲੀਵੁੱਡ ਰਾਜਨੀਤਿਕ ਲੋਕ ਆਏ। ਕੋਈ ਐਸਾ ਰਾਜਨੀਤਿਕ ਵਿਅਕਤੀ ਨਹੀਂ ਹੈ ਜਿਹੜਾ ਦੁਨੀਆ ਚੋਂ ਨਾ ਆਇਆ ਹੋਵੇ। ਉਹਨਾਂ ਨੇ ਆਪਦੇ ਪੈਸੇ ਦਾ ਜਿਸ ਪ੍ਰਦਰਸ਼ਨ ਕੀਤਾ, ਹਰ ਵਿਅਕਤੀ ਅੰਬਾਨੀਆਂ ਦੀ ਜਿਹੜੀ ਸ਼ਾਦੀ ਹੈ ਉਹਨੂੰ ਰੋਜ਼ ਦੇਖ ਰਿਹਾ ਸੀ, ਕਿੰਨੇ ਦੀ ਘੜੀ ਬੰਨੀ ਹੈ, ਕਿਹੜੀ ਕਾਰ ਹੈ, ਕਿਹੜੀ ਕਾਰ ਤੇ ਉਹਨਾਂ ਦੇ ਕੁੱਤੇ ਜਾ ਰਹੇ ਨੇ, ਕੌਣ ਉਹਨਾਂ ਦੇ ਨੱਚ ਰਹੇ ਨੇ। ਸਭ ਅੰਬਾਨੀ ਸਾਹਿਬ ਦੇ ਪੈਸਿਆਂ ਤੇ ਠੁਮਕੇ ਲਵਾਏ ਔਰ ਦੇਸ਼ ਦੇ ਪ੍ਰਧਾਨ ਮੰਤਰੀ ਵੀ ਪਹੁੰਚੇ, ਸਾਰੀ ਦੁਨੀਆ ਪਹੁੰਚੀ, ਲੇਕਿਨ ਸਾਡਾ Rahul Gandhi ਜਿਹਦੇ ਤੇ ਸਾਨੂੰ ਮਾਣ ਹੈ, ਉਹਨੂੰ ਕੋਈ ਖਰੀਦ ਨਹੀਂ ਸਕਦਾ ਹੈ। ਸੋ ਉਹ Rahul Gandhi ਹੈ, ਉਹ Rahul Gandhi ਦੀ ਆਂਧੀ ਨੂੰ, ਹਵਾ ਨੂੰ ਹੁਣ ਕੋਈ ਰੋਕ ਨਹੀਂ ਸਕਦਾ। ਇਹ ਸਾਰੇ ਬੁਖਲਾਹਟ ਜਿਹੜੇ ਆਏ ਵੇ ਹੈ, ਡਰ ਰਹੇ ਹੈ, ਉਹ ਇਹੋ ਜਿਹੀਆਂ ਗੱਲਾਂ ਕਰ ਰਹੇ। ਔਰ ਮੈਂ ਉਹਨਾਂ ਨੂੰ ਬੇਨਤੀ ਕਰ ਰਿਹਾ ਕਰਨਾ ਚਾਹੁੰਦਾ, ਤੁਸੀਂ ਤਾਂ ਕਹਿੰਦੇ ਨਾ ਕਿ Rahul Gandhi ਨੂੰ ਐਦਾਂ ਤੇ ਫਲਾਂ ਤੇ ਇਹਨਾਂ ਦੇ ਪਿਤਾ ਜੀ ਤੇ ਫਲਾਂ, Rahul Gandhi ਦੀ ਹਵਾ ਨਹੀਂ ਦੇਖੀ ਤੂੰ ਜ਼ਰਾ ਆ ਕੇ। ਤੁਸੀਂ ਇਕੱਲੇ ਸਿੱਖ ਨਹੀਂ ਹੋ, ਰਾਤ ਨੂੰ ਦਾਰੂ ਪੀ ਲਓ ਤੇ ਸਵੇਰ ਕਹੋ ਅਸੀਂ ਸਿੱਖ ਹਾਂ। ਤੁਸੀਂ ਕਿਹੜੇ ਸਿੱਖ ਹੋ? ਮਸੰਦ ਹੋ ਤੁਸੀਂ ਲੋਕ। ਉਹ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਬੇਫਜ਼ੂਲ ਦੀ ਟਿੱਪਾ ਟਿੱਪਣੀ ਹੈ, ਇਹਦੀ ਮੈਂ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ।
ਬੀਬੀ ਜਗੀਰ ਕੌਰ
ਇਹ ਦੇਸ਼ ਨੂੰ ਅੱਡ ਕਰਨ ਦੀਆਂ ਗੱਲਾਂ ਕਰ ਰਹੇ। ਐਸੀ ਰਾਜਨੀਤੀ ਤਾਂ ਹੈ ਦੇਸ਼ ਦੇ ਅੰਦਰ, ਦੇਸ਼ ਦੇ ਅੰਦਰ ਧਰਮ ਦੀ ਰਾਜਨੀਤੀ ਹੈ ਜਾਂ ਨਹੀਂ ਹੈ, ਦੁਨੀਆ ਜਾਣਦੀ ਹੈ, ਚੱਲ ਰਹੀ ਹੈ ਜੀ।
ਬੀਬੀ ਜਗੀਰ ਕੌਰ Rahul Gandhi ਦੇ ਹੱਕ 'ਚ ਖੜੇ, ਕਹਿੰਦੇ ਸੱਚ ਬੋਲਿਆ, ਕਹਿੰਦੇ ਜੇ ਸਿੱਖ ਨਾ ਹੁੰਦੇ ਤਾਂ ਦਿੱਲੀ ਤੱਕ ਪਾਕਿਸਤਾਨ ਦਾ ਨਾਂ ਲੈਂਦੇ।
ਸੋ ਮੈਂ ਮੈਂ ਇਹ ਬੇਨਤੀ ਕਰਾਂਗਾ, ਬਿਲਕੁਲ ਇਹ ਸਹੀ ਹੈ ਗੱਲ, ਮੈਂ ਧੰਨਵਾਦ ਕਰਦਾ, ਸਾਡੇ ਵਖਰੇਵੇਂ ਆ ਵੱਖ-ਵੱਖ ਲੋਕਾਂ ਦੇ ਨਾਲ, ਵੱਖ-ਵੱਖ ਪਾਰਟੀਆਂ ਦੇ ਨਾਲ, ਵੱਖ-ਵੱਖ ਇਸ਼ੂਜ਼ ਨੇ, ਪਰ ਚੰਗੇ ਕੌਜ਼ ਦੀ ਗੱਲ ਤਾਂ ਕਰੋ। ਚੰਗੀ ਗੱਲ ਕਹੀ Rahul Gandhi ਨੇ। Rahul Gandhi ਨੇ ਕੀ ਕਿਹਾ? Rahul Gandhi ਨੇ ਕਿਹਾ ਕਿ ਅੱਜ ਮੁਸਲਮਾਨਾਂ ਨੂੰ ਖਤਰਾ ਹੋ ਸਕਦਾ ਹੈ, ਕੱਲ ਨੂੰ ਫਲਾਨੇ ਧਰਮ ਨੂੰ ਹੋ ਸਕਦਾ, ਕੱਲ ਨੂੰ ਫਲਾਨੇ ਨੂੰ ਧਰਮ ਨੂੰ ਹੋ ਸਕਦਾ ਹੈ। ਕਿਉਂ? ਕੀ ਮਾੜੀ ਗੱਲ ਕਹੀ ਹੈ? ਔਰ ਮੈਂ ਧੰਨਵਾਦ ਕਰਦਾ ਬੀਬੀ ਜਗੀਰ ਕੌਰ ਜੀ ਦਾ।
ਬਾਦਲ ਦਲ ਦੇ ਜਿਹੜੇ ਆਗੂ ਆ, ਉਹਨਾਂ ਸਾਰਿਆਂ ਨੇ ਜਿਹੜਾ ਅ, Rahul Gandhi ਦਾ ਵਿਰੋਧ ਕੀਤਾ, ਕੀ ਕਹਿਣਾ ਚਾਹੋਗੇ?
ਤਾਂ ਵਿਰੋਧ ਜਨਮ ਜਾਤ ਤੋਂ ਬਾਦਲਾਂ ਨੇ ਸਾਡਾ ਵਿਰੋਧ ਕਰਨਾ, ਗਾਂਧੀ ਪਰਿਵਾਰ ਦਾ ਜਨਮ ਜਾਤ ਤੋਂ। ਉਹਨਾਂ ਨੇ ਤਾਂ ਸਹੁੰ ਖਾਧੀ ਵੀ ਹੈ ਕਿ Rahul Gandhi ਕੋਈ ਚੰਗੀ ਗੱਲ ਵੀ ਕਹਿ ਦੇ। ਲਓ, ਮੈਂ ਇਹ ਤੁਹਾਨੂੰ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ Rahul Gandhi ਜੀ ਤੋਂ ਦੋਵਾਂ ਤੋਂ ਵੱਧ ਸਿੱਖ ਹਿਸਟਰੀ ਦੇ ਬਾਰੇ Rahul Gandhi ਜੀ ਜਾਣਦੇ ਹੋਣੇ, ਕਿਉਂਕਿ ਜੋ Rahul Gandhi ਜੀ ਪੜ੍ਹਦੇ ਨੇ, ਜੋ Rahul Gandhi ਜੀ ਦੇ ਕੋਲੇ ਜਾਣਕਾਰੀ ਹੈ ਹਰ ਰਿਲੀਜਨ ਤੇ, ਮੈਂ ਸਮਝਦਾ ਉਹ ਸ਼ਿਵਜੀ ਮਹਾਰਾਜ ਜੀ ਦੇ ਅਸੀਂ ਵੀ ਮੱਥਾ ਟੇਕਦੇ ਹਾਂ, ਬਹੁਤ ਸਾਰੇ ਹਿੰਦੂ ਵੀ ਟੇਕਦੇ ਆ, ਤਰਸ਼ੂਲ ਬਾਰੇ, ਸੱਪ ਬਾਰੇ ਜਿਹੜਾ ਗਲੇ 'ਚ ਹੈ ਕਿ ਉਹ ਮੌਤ ਨੂੰ ਹਮੇਸ਼ਾ ਆਪਦੇ ਕੋਲੇ ਰੱਖਦੇ ਸਨ ਕਿ ਸੋ ਇਸ ਤਰ੍ਹਾਂ ਦੀ ਜਿਹੜੀ ਵਿਆਖਿਆ Rahul Gandhi ਨੇ ਕੀਤੀ, ਇਹ ਬੜੀ ਵੱਡੀ ਜਾਣਕਾਰੀ ਹੈ, ਕਿਉਂਕਿ ਨਹੀਂ ਤਾਂ ਰਿਲੀਜਨ ਤੇ ਜਦੋਂ ਤੁਸੀਂ ਬੰਦਾ ਬੋਲਦਾ, ਉਦੋਂ ਨਾ ਕੋਈ ਨਾ ਕੋਈ ਫਸ ਹੀ ਜਾਂਦਾ ਹੈ। ਕਈ ਤਾਂ ਮੇਰੇ ਵਰਗੇ ਤੁਕਾਂ ਵੀ ਨਹੀਂ ਚੰਗੇ ਤਰੀਕੇ ਨਾਲ ਬੋਲ ਸਕਦੇ, ਉੱਥੇ ਹੀ ਫਸ ਜਾਂਦੇ ਨੇ।
ਮਿਨੋਰਟੀਜ਼ ਦੇ ਡਰ ਜਿਹੜਾ Rahul Gandhi ਦੱਸ ਰਹੇ ਜਾਂ ਤੁਸੀਂ ਵੀ ਦੱਸ ਰਹੇ ਹੋ ਨਾ, ਜਿਹੋ ਜਿਹਾ ਡਰ ਹੈ, ਤੇ ਹਰਿਆਣੇ 'ਚ ਚੋਣਾਂ ਨੂੰਹ 'ਚ ਹਿੰਸਾ ਹੋਈ, ਇਸ ਤੋਂ ਪਹਿਲਾਂ ਜਿਹੜਾ ਮਾਹੌਲ ਬਣਿਆ ਨਾ, ਕੀ ਲੱਗ ਰਿਹਾ ਹੈਗਾ ਕਿ ਮਾਹੌਲ ਕੀ ਕ੍ਰੀਏਟ ਕੀਤਾ ਜਾ ਰਿਹਾ?
ਸਰ, ਇਹ ਜਾਣ ਕੇ ਅਹਿੰਸਾ ਹੁੰਦੀ ਹੈ। ਇਹ ਅਹਿੰਸਾ ਨੂੰ ਫਿਰ ਇਹਦੇ ਤੇ ਐਸੀ ਸ਼ਬਦਾਵਲੀ ਵਰਤੀ ਜਾਂਦੀ ਹੈ। ਅਨੁਰਾਗ ਠਾਕੁਰ ਨੇ ਜਿਸ ਪ੍ਰਕਾਰ ਦੀ ਦਿੱਲੀ ਦੰਗਿਆਂ ਦੇ ਸਮੇਂ ਸ਼ਬਦਾਵਲੀ ਵਰਤੀ, ਤੁਹਾਡੇ ਸਾਹਮਣੇ ਕੀ ਕਿਹਾ ਉੱਥੋਂ ਸੁਪਰੀਮ ਕੋਰਟ ਨੇ ਕਿ ਇਹੋ ਜਿਹੀ ਟਿੱਪਾ ਟਿੱਪਣੀ ਕਰਨ ਵਾਲੇ ਤੇ ਪਰਚੇ ਦਰਜ ਹੋਣੇ ਚਾਹੀਦੇ। ਕੋਈ ਵੀ ਵਿਅਕਤੀ ਹੈ, ਕੋਈ ਵੀ ਪੋਲੀਟੀਸ਼ੀਅਨ ਹੈ, ਉਹਨੂੰ ਉਹਨੂੰ ਤੇਲ ਪਾਉਣ ਦਾ ਕੰਮ ਨਹੀਂ ਕਰਨਾ ਚਾਹੀਦਾ। ਇਹ ਦੇਸ਼ ਸਾਡਾ ਹੈ, ਹਿੰਦੂ ਸਾਡੇ ਹੈ, ਸਿੱਖ ਸਾਡੇ ਹੈ, ਮੁਸਲਮਾਨ ਸਾਡੇ ਹੈ, ਦਲਿਤ ਸਾਡੇ ਨੇ, ਈਸਾਈ ਸਾਡੇ ਨੇ, ਰਵਿਦਾਸੀਏ ਸਾਡੇ ਨੇ, ਵਾਲਮੀਕੀ ਸਾਡੇ ਨੇ, ਇਹ ਸਭ ਇਕੱਠੇ ਹੈ। ਔਰ ਮੈਂ ਤਾਂ ਹਮੇਸ਼ਾ ਕਹਿੰਦਾ, ਸਾਡੇ ਖੂਨ ਦਾ ਰੰਗ ਲਾਲ ਹੈ। ਅਸੀਂ ਵੱਖ-ਵੱਖ ਧਰਮਾਂ ਨੂੰ ਮੰਨਦੇ ਹਾਂ, ਪਰ ਖੂਨ ਦਾ ਰੰਗ ਲਾਲ ਹੈ। ਅਸੀਂ ਪਹਿਲਾਂ ਇਨਸਾਨ ਹੈ, ਸਾਨੂੰ ਇਨਸਾਨੀਅਤ ਨੂੰ ਪਿਆਰ ਕਰਨਾ ਚਾਹੀਦਾ।